ਉੱਠ ਕੇ ਟਰੈਕਟਰ ਦੇ ਉੱਤੋਂ ਬਸ ਪੈਰ ਤਿਲਕ ਗਿਆ ਜੀ, ਉੱਥੋਂ ਬਸ ਉੱਤੋਂ ਦੀ ਲੰਘ ਗਿਆ ਜੀ।
ਨਾਲ ਉਹਦੇ ਘਰ ਦੇ ਵੀ ਉਸ ਟਾਈਮ ਮੌਕੇ ਤੇ ਕੋਈ ਹੈ?
ਘਰ ਦੇ ਦੂਰ ਸੀਗਾ ਜੀ, ਇਕੱਲਾ ਹੀ ਸੀਗਾ ਟਰੈਕਟਰ ਚਲਾਉਂਦਾ। ਬਹੁਤ ਬੁਰੀ, ਦੇਖਣ ਯੋਗ ਵੀ ਨਹੀਂ, ਸੁਣ ਕੇ ਵੀ ਉਹ ਕੰਬਦਾ ਸੀ ਅਗਲੇ ਦਾ, ਦੇਖਿਆ ਤਾਂ ਕਿੱਥੇ ਜਾਂਦਾ ਸੀਗਾ ਜੀ।
ਕਿਸ ਤਰ੍ਹਾਂ ਤੁਹਾਡਾ ਜੀ?
ਮੱਖਣ ਸਿੰਘ ਆ ਜੀ। ਇਹ ਤਾਂ ਜੀ ਕਣਕ ਬੀਜਦੇ ਸੀਗੇ ਜੀ, ਠੇਕੇ ਤੇ ਵਾਹਣ ਲੈਤਾ ਹੋਇਆ ਇਹਨਾਂ ਦਾ। ਉੱਥੇ ਕੋਟ ਦੁੰਨੇ ਵਾਲੇ ਰਾਹ ਤੇ ਕਣਕ ਬੀਜਦੇ ਸੀਗੇ ਉੱਥੇ। ਐ ਪਿੱਛੇ ਦੇਖਣ ਲੱਗਿਆ ਮਾੜਾ ਮੋਟਾ ਵੀ ਉੱਠ ਕੇ ਟਰੈਕਟਰ ਦੇ ਉੱਤੋਂ ਬਸ ਪੈਰ ਤਿਲਕ ਗਿਆ ਜੀ, ਉੱਥੋਂ ਬਸ ਉੱਤੋਂ ਦੀ ਲੰਘ ਗਿਆ ਜੀ।
ਨਾਲ ਉਹਦੇ ਘਰ ਦੇ ਵੀ ਉਸ ਟਾਈਮ ਮੌਕੇ ਤੇ ਕੋਈ ਹੈ?
ਘਰ ਦੇ ਦੂਰ ਸੀਗੇ ਜੀ, ਇਕੱਲਾ ਹੀ ਸੀਗਾ ਟਰੈਕਟਰ ਚਲਾਉਂਦਾ।
ਹੋਰ ਫਿਰ ਕਿਵੇਂ ਰੋਕਿਆ ਗਿਆ ਮੌਕੇ ਤੇ ਟਰੈਕਟਰ ਨੂੰ?
ਰੁਕਿਆ ਨਹੀਂ ਜੀ, ਬਾਅਦ ਚ ਫਿਰ ਰੁਕਿਆ ਟਰੈਕਟਰ, ਜਦੋਂ ਉੱਤੋਂ ਦੀ ਲੰਘ ਕੇ ਇਕੱਲਾ ਟਰੈਕਟਰ ਤੁਰਿਆ ਗਿਆ।
ਉਹਦੀ ਮੌਕੇ ਤੇ ਡੈਥ ਹੋ ਗਈ।
ਮੌਕੇ ਤੇ ਹੀ ਮੰਨੋ ਜੀ, ਬਸ ਥੱਲੇ ਹੀ ਦੱਬਤਾ ਸੀ। ਬਹੁਤ ਬੁਰੀ, ਦੇਖਣ ਯੋਗ ਵੀ ਨਹੀਂ, ਸੁਣ ਕੇ ਵੀ ਉਹ ਕੰਬਦਾ ਸੀ ਅਗਲੇ ਦਾ, ਦੇਖਿਆ ਤਾਂ ਕਿੱਥੇ ਜਾਂਦਾ ਸੀਗਾ ਜੀ।
ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਹਾਦਸੇ ਨੂੰ?
ਅਸੀਂ ਤਾਂ ਇਹੀ ਕਹਿਣਾ ਜੀ, ਮਾੜਾ ਮੋਟਾ ਇਹਦਾ ਉਹ ਕਰਨਾ ਚਾਹੀਦਾ ਸਰਕਾਰ ਨੂੰ। ਗਰੀਬ ਪਰਿਵਾਰ ਹੈ ਜੀ, ਦੋ ਬੱਚੀਆਂ ਵਿਚਾਰੇ ਦੇ, ਮਿਸਤਰੀ ਨੇ, ਮਿਸਤਰੀ ਸਿੰਘਾਂ ਦੇ ਵਿੱਚੋਂ ਨੇ ਜੀ।
ਕਿੰਨੀ ਵਾਹ- ਕਿੰਨੀ ਖੇਤੀ, ਕਿੰਨੀ ਜ਼ਮੀਨ ਜਾਇਦਾਦ?
ਜ਼ਮੀਨ ਤਾਂ ਇਹਨਾਂ ਕੋਲ ਥੋੜ੍ਹੀ ਹੋਈ ਆ ਜੀ, ਠੇਕੇ ਠੁਕੇ ਤੇ ਲੈਂਦੇ ਹੁੰਦੇ ਨੇ।
ਮੌਕੇ ਤੇ ਫਿਰ ਉਸ ਤੋਂ ਬਾਅਦ ਕੀ ਉੱਥੇ ਪਰਿਵਾਰ ਪਹੁੰਚ ਗਏ ਸੀ ਘਰ ਦੇ ਕੋਲ?
ਹਾਂ ਜੀ, ਪਿੰਡ ਦੇ ਨਗਰ ਦੇ ਲੋਕ ਪਹੁੰਚ ਗਏ ਸੀਗੇ। ਇਹਦਾ ਦਾਦਾ ਕੋਲ ਹੀ ਸੀਗਾ, ਇਹਦਾ ਡੈਡੀ ਸੀ ਜਿਹੜਾ ਮੁੰਡਾ ਇਹਦਾ, ਉਹ ਵੀ ਪਹਿਲਾਂ ਸੱਟ ਵੱਜ ਗਈ ਸੀ ਗੋਡੇ ਤੇ, ਕਈ ਦਿਨ ਹੋ ਗਏ ਜੋਗੇ ਤੋਂ ਆਉਂਦਾ ਸੀਗਾ। ਪਿਛਲੇ ਦਿਨ ਥੋੜ੍ਹੇ ਦਿਨਾਂ 'ਚ ਹੀ ਉਹ ਵੀ ਐਂ ਬੈਠਾ ਸੀ ਕੋਲੇ ਜੀ।
ਪਤਾ ਲੱਗ ਗਿਆ ਸੀ ਮੌਕੇ ਤੇ ਉਹਨਾਂ ਨੂੰ?
ਹਾਂ ਜੀ, ਜੋ ਭੱਜ ਕੇ ਗਏ, ਪਤਾ ਭੁਲੇਖਾ ਪੈ ਗਿਆ, ਕੁੱਤਾ ਥੱਲੇ ਆ ਗਿਆ। ਉਹ ਜਦੋਂ ਦੇਖਿਆ ਵੀ ਇਹ ਤਾਂ ਬੰ- ਮੁੰਡਾ ਹੀ ਆ ਗਿਆ ਆਪਣਾ ਥੱਲੇ।
ਤੇ ਪਹਿਲਾਂ ਵੀ ਚਲਾਉਂਦਾ ਸੀ ਜੀ?
ਹਾਂ ਜੀ, ਇਹਦਾ ਕਈ ਸਾਲ ਹੋ ਗਏ ਚਲਾਉਂਦੇ ਨੂੰ। ਇਹਦੇ ਕੋਲੇ ਰੇਹ ਭਰਨ ਵਾਲਾ ਡੋਂਗਾ ਜਿਹਾ ਜੀ, ਉਹ ਦੂਜੇ ਆਮ ਜਿਹੇ ਟਰੈਕਟਰ ਤੇ ਰੂੜੀਆਂ ਭਰਦਾ ਹੁੰਦਾ ਸੀਗਾ ਜੀ। ਇਹੀ ਮੁੰਡਾ ਕਦੇ ਤੇਜ਼ੀ ਨਾਲ ਵੀ ਨਹੀਂ ਸੀ ਬਾਹਲਾ ਚਲਾਉਂਦਾ ਜੀ ਟਰੈਕਟਰ, ਜਮਾਂ ਸ਼ਾਂਤਮਈ ਚ ਆ ਜਾਂਦਾ ਸੀਗਾ। ਪਿੰਡ ਦਾ ਬੰਦਾ ਕਹਿ ਨਹੀਂ ਸਕਦਾ ਕੋਈ ਵੀ ਇਹਨੇ ਕਦੇ ਰੇਸ ਦਿੱਤੀ ਹੋਵੇ ਜ਼ਿਆਦਾ।
ਅੱਜ ਪਿੰਡ 'ਚ ਵੀ ਇਸ ਦੀ ਲੈ ਕੇ ਸਾਰੇ ਸ਼ੌਕ ਵੀ ਸਾਰੇ ਪਿੰਡ ਸਾਰੇ ਪਿੰਡ ਵਾਸੀਆਂ 'ਚ ਵੀ ਅੱਜ ਇਹ ਦੱਸ।
ਹੈਂ ਜੀ? ਹਾਂ ਜੀ, ਸੋਗ ਦੀ ਲਹਿਰ, ਰੋਟੀ ਨਹੀਂ ਪੱਕੀ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕੀ ਲੱਗਦਾ ਤੁਹਾਡਾ ਜੀ?
ਮੇਰਾ ਭਤੀਜਾ ਸੀਗਾ ਜੀ।
ਕੀ ਕੀ ਕਿੰਨੇ ਚਿਰ ਤੋਂ ਇਹ ਮਤਲਬ ਖੇਤ ਖੇਤੀ ਕਰਨ ਜਾਂਦਾ ਸੀ ਤੇ ਕਿਵੇਂ ਕੱਲ੍ਹ ਵੀ ਕਿਵੇਂ ਗਿਆ, ਕੀ ਗੱਲ ਹੋਈ ਸਰ?
ਇਹ ਪਹਿਲਾਂ ਹੀ ਨਾਨਕੇ ਰਹਿੰਦਾ ਸੀ ਥੋੜ੍ਹੇ ਦਿਨਾਂ ਦਾ ਜੀ, ਅਤੇ ਇਹਦੇ ਡੈਡੀ ਸੱਟ ਵੱਜਣ ਕਾਰਨ ਕਣਕ ਬੀਜਣ ਆ ਗਿਆ, ਨਾਲੇ ਪਤਾ ਲੈਣ ਆ ਗਿਆ। ਬਸ ਬੀਜਦੇ ਬੀਜਦੇ ਇੱਧਰੋਂ ਬੀਜ ਕੇ ਗਏ ਨੇ ਪਹਿਲਾਂ ਦੋ ਦੋ ਥਾਈਂ ਸਾਈਡ ਖੇਤ ਆ ਜੀ ਇਹਨਾਂ ਦਾ। ਬਸ ਸਾਢੇ ਕੁ ਤਿੰਨ ਵਜੇ ਫੋਨ ਆਇਆ ਮੇਰੇ ਕੋਲ ਤਾਂ ਵੀ ਐਂ ਕਰਕੇ ਸੱਟ ਲੱਗ ਗਈ ਉਹਦੇ, ਤੁਸੀਂ ਆ ਜਾਓ। ਮੈਂ ਡੈਡੀ ਸਾਹਮਣੇ ਹੀ ਬੈਠਾ ਸੀਗਾ ਇਹਦਾ, ਮੇਰਾ ਡੈਡੀ ਵੀ ਉੱਥੇ ਸੀ, ਨਾਲ ਹੀ ਸੀ ਇਹਨਾਂ ਦੇ।
ਕਿੰਨੇ ਵਾਹਣ ਦੀ ਖੇਤੀ ਕਰਦੇ?
ਬਾਣ ਦਾ ਸਾਡੇ ਕੋਲ ਕਰਦਾ ਤੇ ਥੋੜ੍ਹੀ ਜਿਹੀ, ਇੱਕ ਇੱਕ ਏਕੜ ਹੀ ਹੈ ਜੀ ਦੋਨੇ ਭਾਈਆਂ ਕੋਲੇ, ਤੇ ਉਹ ਠੇਕੇ ਦੇ ਪੰਜ ਛੇ ਛੇ ਕਿੱਲੇ ਕਰਦੇ ਜੀ।
ਕੀ ਨਾਮ ਸੀ ਬੱਚੇ ਦਾ?
ਸੁਖਵੀਰ ਸਿੰਘ ਜੀ।
ਕਿਸ ਤਰ੍ਹਾਂ ਦਾ, ਕਿਵੇਂ, ਕਿੰਨਾ ਕੁ ਕੰਮ ਚ ਐਕਟਿਵ ਸੀ ਸਾਰੇ?
ਪੂਰਾ ਵਧੀਆ ਸੀਗਾ ਜੀ, ਵੈਲਡ ਵੁਲਡ ਵਧੀਆ ਕਰ ਲੈਂਦਾ ਸੀਗਾ ਜੀ। ਟਰੈਕਟਰ ਟਰੂਕਟਰ ਕਈ ਸਾਲਾਂ ਦਾ ਖੇਤੀ ਕਰਦਾ ਜੀ, ਅੱਸੀ ਨੱਬੇ ਕਿੱਲੇ ਬਾਣ ਦੇ ਕਰਾ ਦਿੰਦਾ ਸੀਗਾ ਜੀ ਨਾਲ ਹੋਰ ਯਾਰਾਂ ਦੋਸਤਾਂ ਨਾਲ ਜੀ। ਹੂੰ ਵਾਹ ਵਧੀਆ ਵਧੀਆ ਕਰਾਉਂਦਾ ਸੀਗਾ ਜੀ। ਰੇਹ ਪਾਉਣਾ ਲੋਡਰ ਬਣਿਆ ਕਰ ਸਿਸਟਮ ਸਾਰਾ ਉਹ ਕਰਦਾ ਸੀ ਕੰਮ, ਆਪ ਹੀ ਜਾਂਦਾ ਸੀਗਾ ਜੀ। ਅਸੀਂ ਦੋਨੇ ਭਾਈ ਮਸ਼ੀਨ 'ਤੇ ਹੀ ਹੁੰਦੇ ਜੀ, ਬਸ ਮਗਰੋਂ ਇਹੀ ਕੰਮ ਸੰਭਾਲਦਾ ਸੀ।
ਲੱਗ ਲੱਗਦਾ ਕਿ ਘਰ ਦੇ ਹਾਲਾਤਾਂ ਦੀ ਮਜਬੂਰੀ ਕਰਕੇ ਉਹਨੂੰ ਛੋਟੀ ਉਮਰ 'ਚ ਕੰਮ ਕਰਨਾ।
ਹਾਂਜੀ, ਭੈਣਾਂ ਵੱਡੀਆਂ ਨਹੀਂ ਦੋ ਤੋਂ, ਬਸ ਇਸੇ ਕਾਰਨ ਹੀ ਉਹਨੂੰ, ਨਾਲੇ ਪੜ੍ਹਦਾ ਵੀ ਸੀਗਾ ਜੀ।
ਹਾਂਜੀ। ਕਿਹੜੀ ਕਲਾਸ 'ਚ?
ਹੁਣ I T I 'ਚ ਲੱਗਿਆ ਸੀਗਾ ਜੀ ਬੁਢਲਾਡੇ।
ਹਾਂਜੀ।
I T I 'ਚ ਸੀਗਾ ਜੀ ਬੁਢਲਾਡੇ ਹੁਣ।
I T.
ਹੂੰ ਉੱਥੇ ਹੀ ਰਹਿੰਦਾ ਜੀ ਨਾਨਕੇ ਜੀ ਉਹਦੇ। ਬਸ ਹਾਂਜੀ, ਪੂਰਾ ਸੀ ਜੀ।
ਪੜ੍ਹਨ 'ਚ ਵੀ ਹੁਸ਼ਿਆਰ ਸੀ? ਇਹ ਕਿਵੇਂ, ਕਿੱਦਾਂ ਹਾਦਸਾ ਕਿੱਦਾਂ ਹੋ ਗਿਆ? ਮਤਲਬ ਕਿ ਇੱਕਦਮ ਟਰੈਕਟਰ ਤੇ ਚ- ਚਲਾਉਂਦੇ ਮਸ਼ੀਨ, ਕੀ ਗੱਲ ਹੋਈ ਜਿਹੜੀ ਜਾਣ ਪਤਾ ਲੱਗਿਆ ਹੋਊਗਾ?
ਬਸ ਸਾਈਡ 'ਤੇ ਹੀ ਰੇਹ ਦੇਖਦਾ ਸੀ, ਜਾਂ ਆਪਾਂ ਸਾਈਡ 'ਤੇ ਕਹਿੰਦੇ ਰੂਟਾ ਤਵੀ ਬਾਹਰ ਚੱਲਦੀ ਆ ਵੀ ਅੰਦਰ, ਜਾਂ ਉਹ ਦੇਖ ਕੇ ਬਸ ਬੈਠਦਾ ਸੀ ਸੀਟ 'ਤੇ, ਪੈਰ ਫਿਸਲ ਗਿਆ ਜੀ ਉਹਦਾ।
ਫਿਰ ਟਰੈਕਟਰ ਉੱਪ ਮਤਲਬ ਟਰੈਕਟਰ ਚੱਲਦਾ ਰਿਹਾ, ਉਹ ਨੀਚੇ ਆ ਗਿਆ,
ਹਾਂ ਜੀ, ਉਹ 'ਚ ਆ ਗਿਆ। ਦੂਜੇ ਮੁੰਡੇ ਨੂੰ ਪਤਾ ਲੱਗਿਆ, ਦੋ ਟਾਇਰ ਚੱਲਦੇ ਸੀਗੇ ਜੀ ਮਗਰ ਮੂਹਰੇ, ਉਹਨੂੰ ਪਤਾ ਲੱਗ ਗਿਆ ਫਿਰ ਉਹ ਫਿਰ ਦੂਜੇ ਮੁੰਡੇ ਨੇ ਆ ਕੇ ਬੰਦ ਕਰਿਆ ਜੀ। ਤੇ ਹੋਰ ਵੀ ਸੀ ਨਾਲ ਦੋ ਕਈ ਜਣੇ, ਤੇ ਉਹਨਾਂ ਨੇ ਆ ਕੇ ਬੰਦ ਕਰਿਆ ਟਾਇਰ।
ਬਚਾਇਆ ਨਹੀਂ ਜਾ ਸਕਿਆ ਉਹਦਾ।
ਨਾ ਜੀ ਨਾ, ਟਾਇਰ ਲੰਘ ਗਿਆ ਸੀ ਪਹਿਲਾਂ ਵੱਡਾ ਜੀ, ਕਹਿੰਦੇ ਉੱਥੋਂ ਡੈਡੀ ਦੱਸਣ ਮੁਤਾਬਕ।
ਇਹ ਸੁਖਵੀਰ ਸਿੰਘ ਸਨ of Jagraj Singh ਵਾਸੀ ਭੈਣੀ ਫੱਤਾ ਆਪਣੇ ਘਰੋਂ ਟਰੈਕਟਰ ਲੈ ਕੇ ਆਪਣੇ ਡੈਡੀ ਤੇ ਦਾਦੇ ਨਾਲ ਕਣਕ ਬੀਜਣ ਗਿਆ ਸੀ। ਇਹ ਸਾਢੇ ਕੁ ਦਸ ਵਜੇ ਚੱਲੇ ਸੀ, ਕਰੀਬ ਸਾਢੇ ਕੁ ਤਿੰਨ ਵਜੇ ਬੱਚੇ ਦਾ ਟਰੈਕਟਰ ਤੋਂ ਹੱਥ ਛੁੱਟਣ ਕਰਕੇ ਇਹ ਥੱਲੇ ਡਿੱਗ ਪਿਆ, ਜਿਸ ਦੇ ਉੱਪਰ ਦੀ ਟਰੈਕਟਰ ਦਾ ਟਾਇਰ ਲੰਘਣ ਕਰਕੇ ਤੇ ਸੁਪਰ ਸੀਡਰ ਮਸ਼ੀਨ ਲੰਘਣ ਕਰਕੇ ਇਹ ਬੱਚੇ ਦੀ ਬਹੁਤ ਹੀ ਦੁਖਦਾਈ ਮੌਤ ਹੋਈ ਆ। ਸੰਬੰਧ ਵਿੱਚ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੇ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹਦੀ ਪੁਰਾਣੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਤਹਿਤ ਕਾਰਵਾਈ ਤੇ ਜੋ ਨਵੇਂ ਕਾਨੂੰਨ ਦੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹ ਪਿੰਡ ਦੇ ਸਰਪੰਚ ਅਤੇ ਪੰਚਾਇਤ ਤੋਂ ਪਤਾ ਲੱਗਿਆ ਵੀ ਗਰੀਬ ਪਰਿਵਾਰ ਆ ਤੇ ਆਪਦਾ ਗੁਜ਼ਾਰਾ ਕਰਦੇ ਸੀਗੇ। ਬੱਚਾ ਬਹੁਤ ਮਿਹਨਤੀ ਸੀਗਾ ਤੇ ਬਹੁਤ ਹੀ ਮਾੜਾ ਇਹਨਾਂ ਨਾਲ ਇਹ ਘਟਨਾ ਵਾਪਰੀ ਆ। ਇਹਦੇ ਦੋ ਭੈਣਾਂ ਸੀਗੀਆਂ, ਇਹ ਭਰਾ ਇਕੱਲਾ ਹੀ ਸੀਗਾ। ਬਸ ਪੋਸਟਮਾਰਟਮ ਅਸੀਂ ਕਾਰਵਾਈ ਕਰਕੇ ਜਲਦੀ ਅੱਜ ਹੀ ਕਰਾ ਦੇਵਾਂਗੇ।
ਕੱਲ ਪਿੰਡ ਭੈਣੀ ਫੱਤਾ ਵਿਖੇ ਕਿਸਾਨ ਦੇ ਪੁੱਤਰ ਸੁਖਵੀਰ ਸਿੰਘ ਉੱਨੀ ਸਾਲਾਂ ਦੀ ਸੁਪਰ ਸੀਡਰ ਨਾਲ ਖੇਤ ਦੇ ਵਿੱਚ ਕਣਕ ਬੀਜਣ ਦੌਰਾਨ ਦੁਰਘਟਨਾ ਨਾਲ ਮੌਤ ਹੋਈ ਹੈ, ਜੋ ਬਹੁਤ ਹੀ ਮੰਦਭਾਗੀ ਘਟਨਾ ਹੈ। ਦੋ ਭੈਣਾਂ ਦਾ ਭਰਾ ਦੀ ਜਿਸ ਦੀ ਮੌਤ ਹੋਈ ਹੈ, ਕਿਸਾਨ ਦਾ ਬੇਟਾ ਉੱਨੀ ਸਾਲਾ, ਜਿਹੜਾ ਕਿ ਆਪਣੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਪਿਤਾ ਨਾਲ ਹੱਥ ਵਟਾਉਂਦਾ ਸੀ। ਬਹੁਤ ਹੀ ਅਫਸੋਸ ਹੋਇਆ, ਦਿਲ ਨੂੰ ਹਲੂਣ ਦੇਣ ਵਾਲੀ ਘਟਨਾ ਹੈ ਜਿਸ ਦੇ ਤਹਿਤ ਮੌਤ ਹੋਈ ਹੈ। ਮਾਰਕੀਟ ਕਮੇਟੀ ਤਪਾ ਵੱਲੋਂ ਜੋ ਵੀ ਇਸ ਕਿਸਾਨ ਦੀ ਹੋਈ ਮੌਤ 'ਤੇ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਂਦੀ ਹੈ, ਲਗਭਗ ਤਿੰਨ ਲੱਖ ਰੁਪਈਆ ਪਰਿਵਾਰ ਦੀ ਮਦਦ ਕੀਤੀ ਜਾਵੇਗੀ ਅਤੇ ਜਿਹੜੇ ਬੱਚੇ ਨੇਗੇ, ਬੇਟੀਆਂ ਨੇ, ਉਹਨਾਂ ਨੂੰ ਸਰਕਾਰ ਤੋਂ, ਮਾਨ ਸਾਹਿਬ ਤੋਂ ਮੰਗ ਕਰਾਂਗੇ ਕਿ ਇਹਨਾਂ ਨੂੰ ਕੋਈ ਨੌਕਰੀ ਵਗੈਰਾ ਦਿੱਤੀ ਜਾਵੇ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਹੋ ਸਕੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਕੱਲ ਸਾਡੇ ਪਿੰਡ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਉੱਨੀ ਵੀਹ ਸਾਲ ਦਾ ਨੌਜਵਾਨ, ਜੋ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਦੋ ਭੈਣਾਂ ਦਾ ਇਕੱਲਾ ਹੀ ਵੀਰ ਸੀ, ਆਪਣੇ ਖੇਤ ਟਰੈਕਟਰ ਤੇ ਸੁਪਰ ਸੀਡਰ ਲੈ ਕੇ ਕਣਕ ਦੀ ਬਿਜਾਈ ਕਰਨ ਲਈ ਗਿਆ ਸੀ। ਉੱਥੇ ਬਿਜਾਈ ਕਰਦੇ ਸਮੇਂ ਕਿਸੇ ਕਾਰਨ ਕਰਕੇ ਉਹਦਾ ਪੈਰ ਫਿਸਲਣ ਕਰਕੇ ਉਹ ਟਰੈਕਟਰ ਤੋਂ ਗਿਰ ਗਿਆ ਜੀ। ਉਹ ਪਹਿਲਾਂ ਟਰੈਕਟਰ ਦੇ ਵੱਡੇ ਟਾਇਰ ਥੱਲੇ ਆ ਗਿਆ। ਉਸ ਤੋਂ ਬਾਅਦ ਜੀ ਉਹ ਸੁਪਰ ਸੀਡਰ ਮਸ਼ੀਨ ਦੀ ਲਪੇਟ 'ਚ ਆਉਣ ਨਾਲ ਉਹਦੀ ਬਹੁਤ ਦਰਦਨਾਕ ਮੌਤ ਹੋ ਗਈ। ਇਹ ਜਿਹੜਾ ਪਰਿਵਾਰ ਆ, ਬਹੁਤ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਜੀ। ਇਹਦੇ ਡੈਡੀ ਕੋਲ ਤਕਰੀਬਨ ਇੱਕ ਏਕੜ ਜ਼ਮੀਨ ਹੈ ਜੀ, ਤੇ ਮਤਲਬ ਇਹ ਛੋਟੀ ਉਮਰ 'ਚ ਇਹਨੂੰ ਮਜਬੂਰੀ ਕਾਰਨ ਕੰਮ ਕਰਨਾ ਪੈ ਗਿਆ ਜੀ। ਘਰ ਦੀਆਂ ਮਜਬੂਰੀਆਂ ਸੀਗੀਆਂ ਜੀ, ਉਹਦੀ ਵਜ੍ਹਾ ਕਰਕੇ ਛੋਟੀ ਉਮਰ 'ਚ ਇਹ ਡਰਾਈਵ ਮਤਲਬ ਟਰੈਕਟਰ ਚਲਾਉਣ ਕਰਕੇ ਸਾਰੇ ਘਰ ਦਾ ਗੁਜ਼ਾਰਾ ਹੀ ਇਹਦੇ ਸਿਰ ਤੇ ਚੱਲਦਾ ਸੀਗਾ ਜੀ। ਇਹਦੇ ਡੈਡੀ ਦੀ ਇੱਕ ਛੋਟੀ ਜਿਹੀ ਵਰਕਸ਼ਾਪ ਆ ਜੀ। ਆਰਥਿਕ ਪੱਖੋਂ ਇਹ ਬਹੁਤ ਗਰੀਬ ਪਰਿਵਾਰ ਹੈ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ, ਇਹਨਾਂ ਨੂੰ ਯੋਗ ਮੁਆਵਜ਼ਾ ਦੇ ਕੇ ਜਾਂ ਕਿਸੇ ਦੋਨਾਂ ਬੇਟੀਆਂ ਵਿੱਚੋਂ ਇੱਕ ਬੇਟੀ ਨੂੰ ਸਰਕਾਰੀ ਨੌਕਰੀ ਦੇ ਕੇ।